bilkis bano ਮਾਮਲੇ ਦੇ ਵਿੱਚ ਵੱਡਾ ਅਪਡੇਟ ਸਾਹਮਣੇ ਆਇਆ ਹੈ। ਦਰਅਸਲ 11 ਦੋਸ਼ੀ bilkis bano ਮਾਮਲੇ ਦੇ, ਉਹਨਾਂ ਨੇ ਆਤਮ ਸਮਰਪਣ ਕਰ ਦਿੱਤਾ ਔਰ ਗੁਜਰਾਤ ਦੀ ਗੋਧਰਾ ਜੇਲ੍ਹ ਦੇ ਵਿੱਚ ਆਤਮ ਸਮਰਪਣ ਕੀਤਾ। ਇਸ ਬਾਰੇ 'ਚ ਅਪਰਾਧ ਸ਼ਾਖਾ ਦੇ ਇੱਕ ਸੀਨੀਅਰ ਅਧਿਕਾਰੀ ਨੇ ਜਾਣਕਾਰੀ ਸਾਂਝੀ ਕੀਤੀ ਹੈ। ਦਰਅਸਲ ਲੰਘੇ ਸਮੇਂ ਦੇ ਵਿੱਚ ਗੁਜਰਾਤ ਸਰਕਾਰ ਦੇ ਵੱਲੋਂ 11 ਦੋਸ਼ੀਆਂ ਨੂੰ ਰਿਹਾਅ ਕਰ ਦਿੱਤਾ ਗਿਆ ਸੀ, ਸਜ਼ਾ ਦੇ ਵਿੱਚ ਛੋਟ ਦੇ ਦਿੱਤੀ ਗਈ ਸੀ। ਅਗਸਤ ਮਹੀਨੇ ਲੰਘੇ ਸਾਲ ਦੇ ਵਿੱਚ ਇਹ ਕਾਰਵਾਈ ਕੀਤੀ ਜਾਂਦੀ ਹੈ। 15 ਅਗਸਤ ਵਾਲੇ ਦਿਨ ਆਜ਼ਾਦ ਕਰ ਦਿੱਤੇ ਜਾਂਦੇ ਨੇ, ਰਿਹਾਅ ਕਰ ਦਿੱਤੇ ਜਾਂਦੇ ਨੇ ਇਹ 11 ਦੋਸ਼ੀ, ਜਿਨ੍ਹਾਂ ਦੇ ਖਿਲਾਫ ਸੁਪਰੀਮ ਕੋਰਟ ਨੇ ਇਸ ਸਾਲ ਚੜ੍ਹਦੇ ਸਾਲ ਹੀ ਕਾਰਵਾਈ ਕਰ ਦਿੱਤੀ ਔਰ ਗੁਜਰਾਤ ਸਰਕਾਰ ਨੂੰ ਤਾੜਨਾ ਕੀਤੀ ਸੀ ਕਿ ਇਸ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਸਮਾਂ ਦੇ ਦਿੱਤਾ ਗਿਆ ਸੀਗਾ ਔਰ 8 ਜਨਵਰੀ ਨੂੰ ਇਸ ਉੱਤੇ ਹੁਕਮ ਸੁਣਾਉਂਦੇ ਹੋਏ ਇਹ ਕਹਿ ਦਿੱਤਾ ਗਿਆ ਸੀ ਕਿ ਫੌਰੀ ਤੌਰ ਦੇ ਉੱਤੇ ਐਕਸ਼ਨ ਹੋਵੇ, ਹਫ਼ਤੇ ਤੱਕ ਦਾ ਸਮਾਂ ਹੈਗਾ ਤੇ ਹਫ਼ਤੇ ਦੇ ਅੰਦਰ ਅੰਦਰ ਇਸ ਕਾਰਵਾਈ ਨੂੰ ਅੰਜਾਮ ਦੇ ਵਿੱਚ ਲਿਆਂਦਾ ਜਾਵੇ। ਪਰ ਦੱਸਣਯੋਗ ਹੈਗਾ ਆ ਕਿ ਫੌਰੀ ਤੌਰ ਦੇ ਉੱਤੇ ਅੰਜਾਮ ਲਿਆਂਦਾ ਗਿਆ ਇਸ ਕਾਰਵਾਈ ਦੇ ਉੱਤੇ ਔਰ 11 ਦੇ 11 ਦੋਸ਼ੀ ਜਿਹੜੇ ਸੀ, ਉਹਨਾਂ ਨੇ ਗੁਜਰਾਤ ਦੇ ਪੰਚਮਹਿਲ ਜ਼ਿਲ੍ਹੇ ਦੀ ਗੋਧਰਾ ਜੇਲ੍ਹ ਦੇ ਵਿੱਚ ਆਤਮ ਸਮਰਪਣ ਕਰ ਦਿੱਤਾ ਹੈ ਔਰ 11 ਦੇ 11 ਦੋਸ਼ੀ ਜਿਹੜੇ ਨੇ ਉਹ ਗੋਧਰਾ ਜੇਲ੍ਹ ਦੇ ਵਿੱਚ ਵਾਪਸ ਪਹੁੰਚ ਚੁੱਕੇ ਨੇ। ਲੰਘੇ ਸਾਲ ਅਗਸਤ ਦੇ ਮਹੀਨੇ ਦੇ ਵਿੱਚ ਹਾਰ ਪਾ ਕੇ ਸਵਾਗਤ ਕੀਤਾ ਗਿਆ ਸੀ, ਪਰ ਆਖਿਰਕਾਰ ਇਸ ਮਾਮਲੇ ਦੇ ਉੱਤੇ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਗਈ ਔਰ ਸੁਪਰੀਮ ਕੋਰਟ ਨੇ ਇਸ ਮਾਮਲੇ ਦੇ ਉੱਤੇ ਗੁਜਰਾਤ ਦੀ ਸਰਕਾਰ ਨੂੰ ਝਾੜ ਲਾਈ ਸੀ ਔਰ ਗੁਜਰਾਤ ਦੀ ਸਰਕਾਰ ਨੂੰ ਝਾੜ ਲਾਉਣ ਤੋਂ ਬਾਅਦ ਇਹ ਅਲਟੀਮੇਟਮ ਦਿੱਤਾ ਸੀ ਕਿ ਫੌਰੀ ਤੌਰ ਦੇ ਉੱਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਵਾਪਸ ਬੁਲਾਇਆ ਜਾਵੇ, ਸਜ਼ਾ ਦੇ ਵਿੱਚ ਜਿਹੜੀ ਛੋਟ ਦਿੱਤੀ ਗਈ ਹੈ ਉਹ ਕੈਂਸਲ ਕੀਤੀ ਜਾਵੇ। ਲੰਘੇ ਸਾਲ ਅਗਸਤ ਮਹੀਨੇ ਦੇ ਵਿੱਚ ਗਲਾਂ ਦੇ ਵਿੱਚ ਹਾਰ ਪਾ ਕੇ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ ਸੀ ਜੇਲ੍ਹ ਦੇ ਬਾਹਰ ਆਉਣ ਤੋਂ ਬਾਅਦ ਔਰ ਉਸੇ ਨੂੰ ਲੈ ਕੇ ਕਾਰਵਾਈ ਸੁਪਰੀਮ ਕੋਰਟ ਵੱਲੋਂ ਕਰ ਦਿੱਤੀ ਜਾਂਦੀ ਹੈ ਔਰ ਗੋਧਰਾ ਜੇਲ੍ਹ ਦੇ ਵਿੱਚ ਉਹ ਵਾਪਸ ਪਹੁੰਚ ਜਾਂਦੇ, ਆਤਮ ਸਮਰਪਣ ਉਹਨਾਂ ਦੇ ਵੱਲੋਂ ਕਰ ਦਿੱਤਾ ਜਾਂਦਾ। 2002 ਦੇ ਵਿੱਚ ਗੁਜਰਾਤ ਦੰਗਿਆਂ ਦੌਰਾਨ ਇਹ ਸਭ ਕੁਝ ਹੋਇਆ ਸੀ, ਜਦੋਂ bilkis bano, ਜੋ ਕਿ ਉਸ ਵੇਲੇ 21 ਵਰਿਆਂ ਦੀ ਸੀ ਔਰ ਨਾਲ ਦੀ ਨਾਲ ਪ੍ਰੈਗਨੈਂਟ ਸੀਗੀ, ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ, ਉਸ ਦਾ ਰੇਪ ਕੀਤਾ ਗਿਆ, ਜਦਕਿ ਉਸ ਦੇ ਪਰਿਵਾਰਕ ਮੈਂਬਰਾਂ ਨੂੰ, ਜਿਨ੍ਹਾਂ ਦੇ ਵਿੱਚ ਉਸ ਦੀ 5 ਸਾਲਾਂ ਦੀ ਧੀ ਵੀ ਸ਼ਾਮਿਲ ਸੀ, ਉਹਨਾਂ ਨੂੰ ਮਾਰ ਦਿੱਤਾ ਗਿਆ, ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਉਸੇ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਹੋਈ ਸੀ। ਸਜ਼ਾ ਅਗਸਤ ਮਹੀਨੇ ਦੇ ਵਿੱਚ ਖਤਮ ਕਰ ਦਿੱਤੀ ਗਈ, ਉਹਨਾਂ ਨੂੰ ਰਿਆਇਤ ਦੇ ਦਿੱਤੀ ਜਾਂਦੀ ਹੈ ਤੇ ਉਸ ਦੇ ਉੱਤੇ ਸੁਪਰੀਮ ਕੋਰਟ ਦਾ ਐਕਸ਼ਨ ਗੁਜਰਾਤ ਸਰਕਾਰ ਦੇ ਖਿਲਾਫ ਔਰ ਫੌਰੀ ਤੌਰ ਦੇ ਉੱਤੇ ਉਹਨਾਂ ਨੂੰ ਹੁਕਮ ਕਰ ਦਿੱਤੇ ਜਾਂਦੇ ਨੇ ਕਿ ਜਲਦ ਤੋਂ ਜਲਦ ਇਸ ਨੂੰ ਰੱਦ ਕੀਤਾ ਜਾਵੇ, ਸਜ਼ਾ ਦੀ ਛੋਟ ਨੂੰ ਰੱਦ ਕਰ ਦਿੱਤਾ ਜਾਵੇ ਔਰ ਉਸੇ ਨੂੰ ਲੈ ਕੇ 11 ਦੋਸ਼ੀਆਂ ਨੇ ਆਤਮ ਸਮਰਪਣ ਗੁਜਰਾਤ ਦੀ ਗੋਧਰਾ ਜੇਲ੍ਹ ਦੇ ਵਿੱਚ ਕਰ ਦਿੱਤਾ।
Subscribe to Oneindia channel and never miss an update.